ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਪਾ ਮੰਡੀ ਵਿਖੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਗੈਂਗਸਟਰ ਲੱਖਾ ਸਿਧਾਣਾ, ਬਾਦਲਾਂ ਦਾ ਚਮਚਾ ਬਲਦੇਵ ਸਿੰਘ ਵਡਾਲਾ ਰਾਗੀ, ਸੁੱਖ ਜਗਰਾਉਂ, ਭਾਨਾ ਸਿੱਧੂ ਤੇ ਇੱਕ ਮੂਤਪਾਲ ਦਾ ਭਾਪਾ ਤਰਸੇਮਾ ਤੇ ਇੱਕ ਮਾਨਸਾ ਵਾਲਾ ਝੋਟਾ, ਇਹਨਾਂ ਨੇ ਇਕੱਠ ਕੀਤਾ ਪੁਲਿਸ ਦੇ ਵਿਰੁੱਧ ਕਿ ਪੁਲਿਸ ਧੱਕਾ ਕਰ ਰਹੀ ਹੈ। ਹੁਣ ਇਹਦਾ ਮਾਸਟਰਮਾਈਂਡ ਕੌਣ ਹੈ ਇਕੱਠ ਕਰਨ ਦਾ? ਉਹ ਹੈ ਲੱਖਾ ਸਿਧਾਣਾ। ਤੁਹਾਨੂੰ ਪਤਾ ਹੋਣਾ, ਜਿੱਦੇ ਹੰਡਿਆਏ ਦੇ ਵਿੱਚ ਇਹ ਪਟਿਆਲੇ ਤੋਂ ਆ ਰਿਹਾ ਸੀ, ਇਹਨੂੰ ਅਰੈਸਟ ਕਰ ਲਿਆ ਸੀ ਤੇ ਉਸ ਵਕਤ ਪੁਲਿਸ ਨੇ ਪੁੱਛਗਿੱਛ ਕਰਕੇ ਛੱਡ ਦਿੱਤਾ ਸੀ। ਬਾਅਦ ਵਿੱਚ ਕਿਹਾ ਮੇਰੀ ਕੁੱਟਮਾਰ ਕੀਤੀ, ਬੜਾ ਕੁਛ ਕਹਿਣ ਦੀ ਕੋਸ਼ਿਸ਼ ਕੀਤੀ। ਇੱਕ ਅਮਿਤਾਭ, ਦੂਜਾ ਅਮਿਤੋਜ ਮਾਨ ਹੈ ਤੇ ਇੱਕ ਨਿਹੰਗ ਸਿੰਘ ਹੈਗਾ ਇਹਦੇ ਵਿੱਚ, ਰਾਜਾ ਰਾਜ ਸਿੰਘ। ਅੱਛਾ, ਇਹਨਾਂ ਨੇ ਨਾ ਜਦੋਂ ਉਹ ਇਕੱਠ ਦੇ ਵਿੱਚ ਬੋਲੇ ਨੇ, ਆਪੋ ਆਪਣੀਆਂ ਡਫਲੀਆਂ ਵਜਾਈਆਂ ਸਾਰਿਆਂ ਨੇ। ਧਿਆਨ ਦੇ ਨਾਲ ਸੁਣਿਓ ਮੈਂ ਜਿਹੜੀ ਗੱਲ ਕਹਿਣੀ ਹੈ। ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੋਗੇ ਤੁਸੀਂ, ਉਹਨੇ ਇੱਕ ਬਹੁਤ ਘਟੀਆ ਕਰਤੂਤ ਉੱਥੇ ਕੀਤੀ। ਕਹਿੰਦਾ ਸੈਂਟਰ ਸਰਕਾਰ ਕਿਸਾਨ ਨੂੰ ਮਜ਼ਦੂਰ ਦੇ ਵਿੱਚ ਕਨਵਰਟ ਕਰਨਾ ਚਾਹੁੰਦੀ ਹੈ, ਵੀ ਕਿਸਾਨ ਨੂੰ ਮਜ਼ਦੂਰ ਬਣਾਉਣਾ ਚਾਹੁੰਦੀ ਹੈ। ਹੁਣ ਇਹ ਬਿਆਨ ਇੰਨਾ ਕੁ ਮਾਇਨਾ ਰੱਖਦਾ ਹੈ ਵੀ ਮਜ਼ਦੂਰ ਇਹਨਾਂ ਦੀ ਨਜ਼ਰ ਵਿੱਚ ਕੁਝ ਨਹੀਂ ਹੈਗਾ, ਇਹਨਾਂ ਨੇ ਮਜ਼ਦੂਰ ਲਈ ਕੱਖ ਨਹੀਂ ਕਰਨਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਪਰ ਮਜ਼ਦੂਰ ਨੂੰ ਅੱਜ ਵੀ ਪੈਰਾਂ ਦੀ ਜੁੱਤੀ ਇਹ ਸਮਝਦੇ ਨੇ। ਮਤਲਬ ਜਿਹੜੇ ਉੱਥੇ ਇਕੱਠ ਵਿੱਚ ਕਿਸਾਨ ਵੀ ਗਏ ਤੇ ਉਹਨਾਂ ਨੂੰ ਵੀ ਇਹ ਸਮਝ ਹੈਗੀ ਆ ਵੀ ਕਿਸਾਨ ਵੀ ਇੱਕ ਮਜ਼ਦੂਰ ਹੈਗਾ ਹੀ ਆ, ਜਿਹੜਾ ਖੇਤਾਂ ਦੇ ਵਿੱਚ ਖੇਤੀ ਕਰਨ ਵਾਲਾ ਹੈ, ਉਹ ਮਜ਼ਦੂਰ ਹੀ ਹੁੰਦਾ ਹੈ। ਕਿਸੇ ਦੇ ਕਨਵਰਟ ਕਰਨ ਨਾਲ ਕੁਝ ਨਹੀਂ ਹੋਣਾ। ਹੁਣ ਡੱਲੇਵਾਲ ਉਹੀ ਹੈ ਨਾ ਜਿਹੜਾ ਮਰਨ ਵਰਤ ਤੇ ਬੈਠਾ ਸੀ ਤੇ ਅੱਜ ਨਾਟਕ ਕੀਤਾ, ਅੱਜ ਬੋਲਿਆ ਵੀ ਬਿਲਕੁਲ ਥੱਲੇ ਬੈਠ ਕੇ, ਸਟੇਜ ਤੇ ਗਿਆ ਨਹੀਂ, ਵੀ ਲੋਕਾਂ ਨੇ ਕਹਿਣਾ ਵੀ ਹੁਣ ਤੰਦਰੁਸਤ ਕਿੱਦਾਂ ਹੋ ਗਿਆ। ਡਰਾਮੇਬਾਜ਼ੀ ਅੱਜ ਵੀ ਪੂਰੀ ਕੀਤੀ। ਹੁਣ ਇਹ ਇਕੱਠ ਦੇ ਵਿੱਚ ਡੱਲੇਵਾਲ ਨੇ ਜੋ ਕੁਝ ਕਿਹਾ, ਉਹਦਾ ਪੰਜਾਬ ਦੇ ਲਈ ਜੇ ਕੋਈ ਬੈਨੀਫਿਟ ਹੋਵੇ ਤਾਂ ਤੁਸੀਂ ਦੱਸ ਦਿਓ। ਅੱਜ ਤੱਕ ਇਹਨਾਂ ਨੇ ਪੰਜਾਬ ਲਈ ਕੀਤਾ ਕੀ ਹੈ, ਇਹ ਸਭ ਨੂੰ ਪਤਾ ਹੈ। ਕੜ੍ਹੀ ਘੋਲੀ ਹੈ, ਸੌਦੇਬਾਜ਼ੀ ਕੀਤੀ ਹੈ, ਬਲੈਕਮੇਲਿੰਗ ਵੱਡੇ ਵੱਡੇ ਲੋਕਾਂ ਨੂੰ ਕਰਦੇ ਰਹੇ ਨੇ, ਧਰਨਿਆਂ ਦੇ ਵਿੱਚ ਸੌਦੇਬਾਜ਼ੀ ਕਰਕੇ ਪੈਸੇ ਲੈ ਕੇ ਉੱਠਦੇ ਰਹੇ ਨੇ। ਆਹ ਇਹਨਾਂ ਦੀਆਂ ਕਰਤੂਤਾਂ ਨੇ। ਤੇ ਹੁਣ ਨੰਬਰ ਆਉਂਦਾ ਹੈ ਜਿਹੜਾ ਰਾਜਾ ਰਾਜ ਸਿੰਘ ਹੈ, ਉਹ ਨਿਹੰਗ ਸਿੰਘ ਹੈ, ਭੰਗ ਪੀਣੇ ਇਹਨਾਂ ਨੂੰ ਮੈਂ ਕਹਿਣਾ ਹੁੰਦਾ, ਵਿਹਲੜ ਲਾਣਾ ਇਹ। ਇਹਨਾਂ ਲੋਕਾਂ ਦੀ ਪੰਜਾਬ ਨੂੰ ਦੇਣ ਕੀ ਹੈ? ਕੀ ਕਿਹਾ ਉਹਨੇ?
ਕਹਿੰਦਾ ਆ ਜਿੰਨੇ ਸਾਡੇ ਆਗੂ ਬੈਠੇ ਨੇ, ਇਹ ਬੰਦੀ ਸਿੰਘਾਂ ਦੇ ਮੋਰਚੇ ਵਿੱਚ ਇੱਕ ਵੀ ਨਹੀਂ ਬੋਲਿਆ, ਯਾਨੀ ਕਿ ਆਪੋ ਆਪਣੀਆਂ ਡਫਲੀਆਂ ਵਜਾਈਆਂ। ਤੇ ਜਦੋਂ ਭਾਨਾ ਸਿੱਧੂ ਬੋਲਦਾ, ਉਹ ਕੀ ਕਹਿੰਦਾ ਹੈ? ਕਹਿੰਦਾ ਭਗਵੰਤ ਮਾਨ, ਤੈਨੂੰ ਚੈਲੰਜ ਕਰਦਾ ਮੈਂ, ਤੈਨੂੰ ਚੈਲੰਜ ਕਰਦਾ, ਤੂੰ ਜੋ ਕੁਝ ਕੀਤਾ ਹੈ, ਉਹ ਪੰਜਾਬ ਦਾ ਬੇੜਾ ਬਹਾਇਆ। ਇਹ ਕੌਣ ਕਹਿੰਦਾ? ਭਾਨਾ ਸਿੱਧੂ। ਚਲੋ ਮੈਂ ਥੋੜ੍ਹਾ ਥੋੜ੍ਹਾ ਇਹਨਾਂ ਦਾ ਜ਼ਿਕਰ ਕਰਦਾ। ਤੇ ਜਦੋਂ ਲੱਖੇ ਸਿਧਾਣੇ ਦੀ ਗੱਲ ਆਉਂਦੀ ਹੈ ਤੇ ਉਦੋਂ ਇਹਨੇ ਪਹਿਲਾਂ ਵੀ ਪੁਲਿਸ ਲਈ ਕੁੱਤਾ ਸ਼ਬਦ ਵਰਤਿਆ, ਯਾਨੀ ਕਿ ਪੁਲਿਸ ਵਾਲਿਆਂ ਨੂੰ ਕੁੱਤਾ ਕਿਹਾ, ਇਹ ਸ਼ਬਦ ਵਰਤਿਆ। ਤੇ ਨਾਲ ਹੀ ਮੈਂ ਗੱਲ ਕਰਾਂ ਅਮਿਤੋਜ ਮਾਨ ਦੀ, ਤੇ ਉਹ ਵੀ ਮਾਨ ਮਰਾੜਾਂ ਵਾਲੇ ਦਾ ਸ਼ਾਇਦ ਮੁੰਡਾ ਹੈ, ਮੈਨੂੰ ਇਦਾਂ ਲੱਗਦਾ ਹੋਊਗਾ, ਪਤਾ ਨਹੀਂ। ਨਹੀਂ, ਇਹਨਾਂ ਦੀ ਨਾ ਕਹਿ ਲਈਏ ਸੁਰਤੀ ਵਿੱਚ ਚੱਲ ਰਿਹਾ ਵੀ ਬਸ ਸਾਡੇ ਕੋਲੇ ਕੁਰਸੀ ਕਿੱਦਾਂ ਆਵੇ। ਵੋਟਾਂ ਪਾਉਣ ਦੀ ਗੱਲ ਕਰਦੇ ਨੇ, ਤੁਸੀਂ ਪਹਿਲਾਂ ਲੱਖੇ ਨੂੰ ਹਰਾਤਾ ਜੀ। ਇਦਾਂ ਹੀ ਮਾਨਸਾ ਵਾਲੇ ਝੋਟੇ ਨੇ ਕਿਹਾ, ਮੈਨੂੰ ਫੋਨ ਆਉਂਦੇ ਨੇ, ਲੋਕਾਂ ਦੇ ਪੁੱਤ ਨਸ਼ੇ ਨਾਲ ਮਰ ਰਹੇ ਨੇ। ਔਰ ਝੋਟੇ ਨੇ ਤਾਂ ਇੱਕ ਹੋਰ ਬਹੁਤ ਵੱਡੀ ਗੱਲ ਉੱਥੇ ਕਹਿਤੀ ਮੂੰਹ ਤੇ, ਹਾਲਾਂਕਿ ਇਹ ਤਾਰੀਫ ਵੀ ਹੈਗੀ ਉਹਦੀ, ਮੈਂ ਵੀ ਤਾਰੀਫ ਕਰਦਾ। ਉਹ ਕਹਿੰਦਾ ਜਿੰਨੇ ਤੁਸੀਂ ਬੈਠੇ ਹੋ ਨਾ ਉਹ ਸਟੇਜ ਦੇ ਉੱਪਰ ਪੰਡਾਲ ਦੇ ਵਿੱਚ, ਕਹਿੰਦਾ ਤੁਹਾਡੇ ਸਾਰਿਆਂ ਦੇ ਬੱਚੇ ਨਸ਼ਾ ਕਰਦੇ ਆ। ਉਹਨੇ ਇਹ ਗੱਲ ਕਹੀ। ਇਹਦਾ ਮਤਲਬ ਤੁਹਾਡੇ ਆਪਣੇ ਬੱਚੇ ਨਸ਼ਾ ਕਰਦੇ ਆ, ਤੁਸੀਂ ਲੋਕਾਂ ਦੇ ਬੱਚਿਆਂ ਤੋਂ ਨਸ਼ੇ ਛਡਾਉਣ ਦੀ ਗੱਲ ਕਰਦੇ ਹੋ, ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਗੱਲ ਕਰਦੇ ਹੋ। ਇਹ ਗੱਲਾਂ ਉੱਥੇ ਇਹਨਾਂ ਨੇ ਕੜੀ ਘੋਲੀ ਆ ਉੱਥੇ। ਵਡਾਲਾ ਸਾਹਿਬ ਬੋਲੇ, ਉਹਦੇ ਬਾਰੇ ਤੁਹਾਨੂੰ ਪਤਾ ਹੀ ਹੁੰਦਾ ਹੈ। ਹੁਣ ਘਿਓ ਖਿਚੜੀ ਅੰਮ੍ਰਿਤਪਾਲ ਦੇ ਭਾਪੇ ਨਾਲ ਹੋਏ ਨੇ, ਇਹਨਾਂ ਦੀ ਮੈਂ ਦੋਨਾਂ ਦੀ ਗੱਲ ਕਰ ਦਿੰਦਾ। ਇਹਨਾਂ ਨੇ ਕੀ ਕਿਹਾ? ਇਹ ਕਹਿੰਦੇ ਨੌਜਵਾਨਾਂ ਨੂੰ ਜਾਗਣ ਦੀ ਲੋੜ ਹੈ। 2027 ਦੇ ਵਿੱਚ ਜਿਹੜਾ ਸੂਰਜ ਹੈ ਨਾ, ਉਹ ਪੰਜਾਬ ਤੋਂ ਚੜ੍ਹਾਉਣਾ ਹੈ ਆਪਾਂ, ਯਾਨੀ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਆਪਾਂ। ਇਦਾਂ ਗੱਲਬਾਤ ਚੱਲੀ। ਹੁਣ ਤੁਸੀਂ ਥੋੜ੍ਹਾ ਜਿਹਾ ਅੰਦਾਜ਼ਾ ਲਾਇਓ, ਇਹ ਇਕੱਠ ਕਿਉਂ ਕੀਤਾ ਜਾ ਰਿਹਾ ਤੇ ਇਹ ਕਿਹਦੇ ਕਹਿਣ ਤੇ ਇਕੱਠ ਹੋ ਰਿਹਾ? ਕਿ ਜੇ ਪੰਜਾਬ ਪੁਲਿਸ ਕਿਸੇ ਦਾ ਫੜ ਕੇ ਐਨਕਾਊਂਟਰ ਕਰਦੀ ਹੈ, ਉਹ ਕਿਸੇ ਆਮ ਬੰਦੇ ਦਾ ਕਰ ਦਿੰਦੀ ਹੈ? ਜੇ ਉਹਨੇ ਕੁਝ ਕੀਤਾ ਹੁੰਦਾ, ਐਨਕਾਊਂਟਰ ਤਾਂ ਹੁੰਦਾ, ਉਦਾਂ ਨਹੀਂ ਹੋ ਸਕਦਾ।
ਹੁਣ ਇਹਨਾਂ ਦਾ ਮਕਸਦ ਕੀ ਸੀ? ਇਹ ਜਿਹੜੇ ਪੰਜ ਸੱਤ ਉੱਥੇ ਬੋਲੇ ਨੇ, ਇਹਨਾਂ ਦਾ ਮਕਸਦ ਇਹ ਸੀਗਾ ਵੀ ਪੰਜਾਬ ਦਾ ਜਿਹੜਾ ਯੂਥ ਹੈ ਉਹਨੂੰ ਪੁਲਿਸ ਦੇ ਵਿਰੁੱਧ ਭੜਕਾ ਦਈਏ। ਜਿਹੜੇ ਅੱਤਵਾਦ ਵਾਲੇ ਮਾਹੌਲ ਪਹਿਲਾਂ ਸੀ, ਨੈਰੇਟਿਵ ਪਹਿਲਾਂ ਸੀ, ਵੀ ਉਦਾਂ ਦਾ ਨੈਰੇਟਿਵ ਅਸੀਂ ਬਣਾ ਦਈਏ ਦੁਬਾਰਾ, ਵੀ ਪੰਜਾਬ ਦਾ ਯੂਥ ਕੁਝ ਨਸ਼ੇੜੀ ਹੈ, ਕੁਝ ਬੇਰੁਜ਼ਗਾਰ ਹੈ, ਵੀ ਅਸੀਂ ਪੁਲਿਸ ਦੇ ਵਿਰੁੱਧ ਯੂਥ ਨੂੰ ਭੜਕਾ ਦਈਏ ਤੇ ਭੜਕਾ ਕੇ ਅਸੀਂ ਆਪ ਹੋ ਜਾਵਾਂਗੇ ਪਾਸੇ, ਤੇ ਫਿਰ ਇੱਥੇ ਮਾਹੌਲ ਇਹੋ ਜਿਹਾ ਬਣ ਜੇ ਵੀ ਲੋਕ ਕਹਿ ਦੇਣ ਵੀ ਭਗਵੰਤ ਮਾਨ ਤੋਂ ਕੰਟਰੋਲ ਨਹੀਂ ਹੋ ਰਿਹਾ। ਯਾਨੀ ਕਿ ਇਹ ਇਹਨਾਂ ਦਾ ਜਿਹੜਾ ਇਕੱਠ ਕਰਨ ਦਾ ਮਤਲਬ ਸੀ ਉੱਥੇ। ਹੁਣ ਤੇ ਕਿਹਾ ਕੀ ਗਿਆ ਕਿ ਪੁਲਿਸ ਰਾਜ ਹੈ ਜੀ, ਇਹ ਜਿਹੜਾ ਅਸੀਂ ਇਕੱਠ ਕੀਤਾ ਪੁਲਿਸ ਦੇ ਵਿਰੁੱਧ ਕੀਤਾ ਹੈ ਜੀ। ਪੰਜਾਬ ਪੁਲਿਸ ਨੂੰ ਕੁੱਤਾ ਸ਼ਬਦ ਦੇ ਨਾਲ ਸੰਬੋਧਨ ਕੀਤਾ ਇਹਨਾਂ ਨੇ ਉਸ ਵਕਤ ਉੱਤੇ ਇਕੱਠ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਕੌਣ ਨੇ, ਕੀ ਇਹ ਪੰਜਾਬ ਦੇ ਹੱਕ ਵਿੱਚ ਨੇ ਜਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਹੈ? ਇਹਨਾਂ ਸਾਰਿਆਂ ਨੂੰ ਤੁਸੀਂ ਬੈਕਗ੍ਰਾਉਂਡ ਦੇਖੋ ਕੀ ਹੈ। ਜਿਹੜਾ ਰਾਜਾ ਰਾਜ ਸਿੰਘ ਹੈ, ਸ਼ਰੇਆਮ ਪਤਾ ਮੈਨੂੰ ਕਿ ਸਾਬਕਾ ਡੀਐਸਪੀ ਸਾਹਿਬ ਨੇ ਫੋਨ ਕੀਤਾ, ਉਹ ਕਹਿੰਦੇ ਜੀ ਇਹਨੇ ਕੋਈ ਸੜਕਾਂ ਦੇ ਕੰਢੇ ਤੇ ਉਸ ਵਕਤ ਦਰਖਤ ਨਹੀਂ ਛੱਡਿਆ, ਇਹਦੇ ਤੇ ਪਰਚਾ ਦਰਜ ਹੈ, ਘਰਵਾਲੀ ਨੇ ਕਰਾਇਆ ਹੋਇਆ, ਘਰਵਾਲੀ ਦਾ ਦਿਮਾਗ ਖਰਾਬ ਹੋਇਆ ਫਿਰਦਾ ਔਰ ਬੱਚਿਆਂ ਨਾਲ ਇਹਨੇ ਗਲਤ ਹਰਕਤਾਂ ਕੀਤੀਆਂ, ਇਹ ਉਹਦੀ ਕਰਤੂਤ ਦੱਸੀ। ਹੁਣ ਲੱਖਾ ਸਿਧਾਣਾ ਕੀ ਹੈ? ਗੈਂਗਸਟਰ ਹੈ ਜੀ ਉਹ, ਅੱਜ ਤੱਕ ਗੈਂਗਸਟਰਵਾਦ ਦੇ ਵਿੱਚ ਉਹ ਇਨਵੋਲਵ ਹੈ, ਫਿਰੌਤੀਆਂ ਲੈਂਦਾ ਹੈ, ਵੱਡੇ ਵੱਡੇ ਲੋਕਾਂ ਦੇ ਨਾਲ ਸੌਦੇਬਾਜ਼ੀ ਕਰਦਾ ਹੈ, ਬਲੈਕਮੇਲ ਕਰਕੇ, ਇਹ ਸਰੇਆਮ ਪਤਾ ਹੈ। ਭਾਨੇ ਸਿੱਧੂ ਨੇ ਏਜੰਟਾਂ ਵਾਲਾ ਜਿਹੜਾ ਮੁੱਦਾ ਚੁੱਕਿਆ ਸੀ, ਉਹਦੇ ਵਿੱਚੋਂ ਕਰੋੜਾਂ ਰੁਪਈਆ ਕਮਾਏ, ਕੋਈ ਸ਼ੱਕ ਨਹੀਂ, ਸੌਦੇਬਾਜ਼ੀ ਉੱਥੇ ਵੀ ਹੋਈ ਹੈ। ਜਿਹੜਾ ਮਾਨਸਾ ਵਾਲਾ ਝੋਟਾ, ਇਹ ਪਹਿਲਾਂ ਨਸ਼ੇੜੀ ਸੀ ਤੇ ਹੁਣ ਵੀ ਖਾਧੇ ਤੋਂ ਬਿਨਾਂ ਕੁਝ ਬੋਲ ਨਹੀਂ ਸਕਦਾ। ਅਮਿਤੋਜ ਮਾਨ ਜਿਹੜਾ ਹੈਗਾ ਤੇ ਉਹਨੂੰ ਵੀ ਚੌਧਰ ਦੀ ਭੁੱਖ ਹੈ ਵੀ ਕਿੱਦਾਂ ਕੋਈ ਕੁਰਸੀ ਮਾੜੀ ਮੋਟੀ ਮਿਲੇ। ਤੇ ਜਿਹੜੀ ਗੇਮ ਹੈ ਨਾ ਅਸਲ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ, ਉਹ ਇਹਨਾਂ ਸਾਰਿਆਂ ਨੂੰ ਇਦਾਂ ਉਂਗਲ ਤੇ ਨਚਾਊ। ਉਂਗਲ ਤੇ ਕਿੱਦਾਂ ਨਚਾਊ? ਵੀ ਪੰਜਾਬ ਦਾ ਜਿਹੜਾ ਯੂਥ ਹੈ ਸਾਡੇ ਇਕੱਠਾਂ ਦੇ ਵਿੱਚ ਵੱਧ ਤੋਂ ਵੱਧ ਆਵੇ, ਫਿਰ ਅਸੀਂ ਜਿਹੜੀ ਵੀ ਪਾਰਟੀ 2027 ਦੇ ਵਿੱਚ ਆਉਣਾ ਚਾਹੂਗੀ ਉਹਦੇ ਨਾਲ ਸੌਦਾ ਕਰੀਏ ਕਰੋੜਾਂ ਰੁਪਈਆਂ ਦੇ ਵਿੱਚ। ਇਹਨਾਂ ਦੀ ਅਸਲ ਕਰਤੂਤ ਆਹ ਹੈ। ਨਾ ਤਾਂ ਲੱਖਾ ਕਦੇ ਜਿੱਤਿਆ ਨਾ ਜਿੱਤੇ। ਇਹਨਾਂ ਵਿੱਚੋਂ ਕੋਈ ਪਿੰਡ ਦਾ ਸਰਪੰਚ ਨਹੀਂ ਬਣਿਆ ਅੱਜ ਤੱਕ ਤੇ ਨਾ ਕੋਈ ਬਣ ਸਕਦਾ, ਇਹ ਗਰੰਟੀ ਹੈ। ਤੇ ਜਿਹੜਾ ਭਾਪਾ ਗਿਆ ਅੰਮ੍ਰਿਤਪਾਲ ਦਾ, ਉਹਦੀ ਥੋੜ੍ਹੀ ਜਿਹੀ ਗੱਲ ਸੁਣ ਲਓ। ਤੇ ਉਹਦਾ ਮੂੰਹ ਤਾਹਾਂ ਚੱਕਿਆ ਸੀ, ਉਹਦੇ ਹੱਥ ਥੱਲੇ ਇਦਾਂ ਚੱਲੀ ਜਾਂਦੇ ਸੀ।
ਤੁਸੀਂ ਜੋ ਦੇ ਜੋ ਸਾਡਾ ਅੰਮ੍ਰਿਤਪਾਲ, ਮੇਰਾ ਬੇਟਾ ਹੈਪੀ ਨਸ਼ੇੜੀ ਹੈ, ਤੁਸੀਂ ਨਸ਼ਿਆਂ ਨੂੰ ਖਤਮ ਕਰਨਾ ਹੈ, ਨਸ਼ਿਆਂ ਦੇ ਵਿਰੁੱਧ ਬੋਲਣਾ ਹੈ, ਤੇ ਆਪਣੇ ਪੁੱਤਾਂ ਬਾਰੇ ਪਤਾ ਨਹੀਂ ਵੀ ਕੀ ਕੁਛ ਉਹਨਾਂ ਦੀ ਕਰਤੂਤ ਸਾਹਮਣੇ ਆ ਗਈ। ਜਾਣੀ ਕਿ ਰਲ ਮਿਲ ਕੇ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜੇ 2-4 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਨਾ, ਇੰਨੇ ਤਾਂ ਨਸ਼ੇੜੀ ਤੁਰੇ ਫਿਰਦੇ ਆ ਇੱਥੇ, ਬੇਰੁਜ਼ਗਾਰ ਤੁਰੇ ਫਿਰਦੇ ਆ ਜਿਹੜੇ ਆ ਜਾਂਦੇ ਆ। ਪਰ ਇਹਨਾਂ ਦਾ ਪੰਜਾਬ ਲਈ ਕੀ ਲਾਭ ਹੈ ਪੰਜਾਬ ਦੇ ਲੋਕਾਂ ਨੂੰ, ਇਹ ਦੇਖਣਾ ਹੈ। ਮੈਂ ਤੇ ਲਾਸਟ ਬੇਨਤੀ ਕਰਨੀ ਹੈ ਪੰਜਾਬ ਦੇ ਲੋਕੋ, ਇਹ ਜਿਹੜੇ ਇਕੱਠ ਕਰਦੇ ਫਿਰਦੇ ਨੇ ਨਾ ਪੰਜਾਬ ਪੁਲਿਸ ਦੇ ਵਿਰੁੱਧ, ਤੇ ਇਹਦਾ ਖਮਿਆਜਾ ਸਾਨੂੰ ਪੂਰੇ ਪੰਜਾਬ ਨੂੰ ਭੁਗਤਣਾ ਪਊ, ਕਿਉਂਕਿ ਜਦੋਂ ਕੋਈ ਨਾ ਕੋਈ ਇਹੋ ਜਿਹੀ ਬਿਪਤਾ ਹੋਣੀ ਹੈ ਤਾਂ ਪੰਜਾਬ ਪੁਲਿਸ ਨੇ ਫਿਰ ਪਟਾ ਫੇਰਨਾ ਹੀ ਫੇਰਨਾ ਮੂਧਾ ਪਾ ਕੇ, ਫਿਰ ਅਸੀਂ ਪਿੱਟਦੇ ਹੁੰਦੇ ਹਾਂ। ਆਪਣੇ ਬੱਚਿਆਂ ਨੂੰ ਜਿਹੜੇ ਖਾਸ ਕਰਕੇ ਬੇਰੁਜ਼ਗਾਰ ਨੇ, ਨਸ਼ੇੜੀ ਨੇ, ਉਹਨਾਂ ਨੂੰ ਰੋਕ ਲਓ, ਕੰਟਰੋਲ ਕਰ ਲਓ, ਇਹਨਾਂ ਦੇ ਇਕੱਠਾਂ ਵਿੱਚ ਨਾ ਭੇਜੋ। ਅੱਗੇ ਕੀ ਬੈਨੀਫਿਟ ਮਿਲਿਆ ਇਹਨਾਂ ਦੇ ਇਕੱਠਾਂ ਵਿੱਚੋਂ? ਵੱਡੇ ਵੱਡੇ ਕਿਸਾਨੀ ਅੰਦੋਲਨ ਕੀਤੇ ਇਹਨਾਂ ਨੇ, ਇਹਨਾਂ ਨੇ ਅੰਦੋਲਨ ਵੇਚੇ ਨੇ। ਆਹ ਲੱਖੇ ਵਰਗੇ ਸਭ ਸੌਦੇਬਾਜ਼ ਨੇ, ਭਾਨੇ ਵਰਗੇ ਸਭ ਇਦਾਂ ਦੇ ਬੰਦੇ। ਡੱਲੇਵਾਲ ਜਦੋਂ ਵਿੱਚ ਆ ਗਿਆ ਤੇ ਪੱਲੇ ਪਿੱਛੇ ਰਹਿ ਕੀ ਗਿਆ? ਤੇ ਅੰਮ੍ਰਿਤਪਾਲ ਦੇ ਭਾਪੇ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਕੌਮ ਨੂੰ ਗੁੰਮਰਾਹ ਕੀਤਾ, ਆਪਣਾ ਪੁੱਤ ਐਮਪੀ ਬਣਾ ਲਿਆ ਤੇ ਨਸ਼ੇ ਘਰ ਘਰ ਦੇ ਵਿੱਚ ਚੱਲਦੇ ਨੇ, ਲੋਕਾਂ ਦੇ ਨਸ਼ੇ ਛੁਡਾਉਣ ਵਾਸਤੇ ਚੱਲੇ ਸੀ। ਇਹ ਉਹ ਲੋਕ ਨੇ। ਹੁਣ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਭਗਵੰਤ ਮਾਨ ਨੂੰ ਕਿੱਦਾਂ ਬਦਨਾਮ ਕੀਤਾ ਜਾਵੇ ਔਰ ਪੰਜਾਬ ਪੁਲਿਸ ਦੇ ਵਿਰੁੱਧ ਜਿਹੜਾ ਯੂਥ ਹੈ ਪੰਜਾਬ ਦਾ, ਉਹਨੂੰ ਭੜਕਾਇਆ ਜਾਵੇ ਤੇ ਆਪਸ ਦੇ ਵਿੱਚ ਤਕਰਾਰ ਹੋਵੇ, ਜਿਹੜੀ ਗੁੰਡਾਗਰਦੀ ਹੈ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਫੈਲਾਈ ਜਾਵੇ, ਤਾਂ ਕਿ ਫਿਰ ਪੰਜਾਬ ਦਾ ਮਾਹੌਲ ਖਰਾਬ ਹੋ ਜੇ ਤੇ ਫਿਰ ਅਸੀਂ ਕਹੀਏ ਭਗਵੰਤ ਮਾਨ ਤੋਂ ਪੰਜਾਬ ਕੰਟਰੋਲ ਨਹੀਂ ਹੋ ਰਿਹਾ, ਪੰਜਾਬ ਪੁਲਿਸ ਤੋਂ ਪੰਜਾਬ ਕੰਟਰੋਲ ਨਹੀਂ ਹੋ ਰਿਹਾ। ਫਿਰ ਇਦਾਂ ਇਹਨਾਂ ਨੇ ਇਸ਼ੂ ਬਣਾਉਣਾ। ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਬੰਦੇ ਸਟੇਜ ਤੇ ਬੋਲੇ, ਪੁਲਿਸ ਨੂੰ ਕੁੱਤਾ ਸ਼ਬਦ ਦੇ ਨਾਲ ਸੰਬੋਧਨ ਕੀਤਾ ਇਹਨਾਂ ਲੋਕਾਂ ਨੇ, ਬੁੱਚੜ ਤੱਕ ਪੁਲਿਸ ਨੂੰ ਕਿਹਾ। ਠੀਕ ਹੈ, ਦੋ ਚਾਰ ਬੰਦੇ ਮਾੜੇ ਹੋਣਗੇ, ਤੁਸੀਂ ਸਾਰੀ ਪੁਲਿਸ ਨੂੰ ਇਦਾਂ ਇੱਕ ਕਤਾਰ ਵਿੱਚ ਖੜਾ ਨਹੀਂ ਕਰ ਸਕਦੇ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਆ ਪੰਜਾਬ ਪੁਲਿਸ ਦੀ ਭਰਤੀ ਹੋਣੀ ਹੈ, ਫਿਰ ਆਪਣੇ ਬੱਚਿਆਂ ਨੂੰ ਭਰਤੀ ਕਰਨ ਵਾਸਤੇ ਨਾ ਤੋਰਿਓ। ਜੇ ਇਹਨਾਂ ਦੀ ਗੱਲ ਸੁਣਨੀ ਹੈ ਨਾ ਵੀ ਪੰਜਾਬ ਪੁਲਿਸ ਬੁੱਚੜ ਹੁੰਦੀ ਹੈ, ਪੰਜਾਬ ਪੁਲਿਸ ਪੰਜਾਬ ਨੂੰ ਬਰਬਾਦ ਕਰਦੀ ਹੈ, ਐਨਕਾਊਂਟਰ ਕਰਦੀ ਹੈ, ਫਿਰ ਆਪਣੇ ਬੱਚਿਆਂ ਨੂੰ ਪੰਜਾਬ ਪੁਲਿਸ ਦੀ ਭਰਤੀ ਵਾਸਤੇ ਕਿਉਂ ਤੋਰਿਆ ਤੁਸੀਂ? ਸ਼ਰਮ ਨਹੀਂ ਆਉਂਦੀ ਸਾਨੂੰ? ਇਹਨਾਂ ਕਤੀੜਾਂ ਪਿੱਛੇ ਲੱਗ ਕੇ ਅਸੀਂ ਕੀ ਮਾਹੌਲ ਪੰਜਾਬ ਦਾ ਬਣਾ ਰਹੇ ਹਾਂ? ਇਹ ਬੇਨਤੀ ਹੈ, ਵੀਡੀਓ ਨੂੰ ਮੈਂ ਪਹਿਲਾਂ ਨਹੀਂ ਕਦੇ ਕਿਹਾ, ਅੱਜ ਕਿਹਾ ਵੀ ਸ਼ੇਅਰ ਕਰੋ, ਇਹਨਾਂ ਕਤੀੜਾਂ ਨੂੰ ਵੀ ਸੁਣੇ ਵੀ ਸਾਡੀਆਂ ਕਰਤੂਤਾਂ ਕੀ ਨੇ। ਜਿਹੜਾ ਇਹਨਾਂ ਨੇ ਇਕੱਠ ਕੀਤਾ ਸੀ ਨਾ ਪੁਲਿਸ ਦੇ ਵਿਰੁੱਧ, ਤੇ ਉਹ ਇਕੱਠ ਦੇ ਵਿੱਚ ਇਹ ਜਿੰਨੇ ਵੀ ਬੋਲੇ ਨੇ, ਡਫਲੀਆਂ ਆਪੋ ਆਪਣੀਆਂ ਵਜਾਈਆਂ।
ਭਾਨੇ ਸਿੱਧੂ ਨੇ ਜਾਂ ਝੋਟੇ ਨੇ ਗੱਲ ਕਰੀ ਉੱਥੇ ਕੇਵਲ ਕੁਰਸੀ ਦੀ ਗੱਲ। ਝੋਟੇ ਨੇ ਸਿੱਧਾ ਕਹਿਤਾ, ਕਹਿੰਦਾ ਅਸੀਂ ਕਿਹੜਾ ਐਮਐਲਏ, ਸਾਨੂੰ ਕਿਹੜਾ ਤੁਸੀਂ ਵੋਟਾਂ ਪਾਈਆਂ ਨੇ। ਇਹਦਾ ਮਤਲਬ ਸਾਨੂੰ ਵੋਟਾਂ ਪਾ ਕੇ ਐਮਐਲਏ ਬਣਾਓ, ਫਿਰ ਅਸੀਂ ਵੀ ਉਦੋਂ ਵੱਡੀਆਂ ਗੰਦੀਆਂ ਕਰਤੂਤਾਂ ਕਰਾਂਗੇ। ਇਹਨਾਂ ਦਾ ਮਤਲਬ ਇਹ ਹੈ, ਇਹਨਾਂ ਦਾ ਪੰਜਾਬ ਨੂੰ ਬਚਾਉਣ ਦਾ ਕੋਈ ਏਜੰਡਾ ਨਹੀਂ। ਜੇ ਪੰਜਾਬ ਨੂੰ ਬਚਾਉਣ ਦਾ ਕੋਈ ਏਜੰਡਾ ਹੁੰਦਾ, ਫਿਰ ਕਿਸੇ ਵੀ ਪਾਰਟੀ ਦੇ ਨਾਲ ਇਹ ਕਹਿ ਲਈਏ ਰਲ ਮਿਲ ਕੇ ਸਰਕਾਰ ਬਣਾਉਂਦੇ, ਪਹਿਲਾਂ ਜਿਵੇਂ ਕਿਸਾਨ ਜਥੇਬੰਦੀਆਂ ਨੇ ਕੀਤਾ ਤੇ ਹੁਣ ਵੀ ਇਦਾਂ ਕਰਨਾ ਇਹਨਾਂ ਨੇ। ਜਾਣੀ ਕਿ ਪੰਜਾਬ ਦਾ ਮਲੀਆਮੇਟ ਕਿੱਦਾਂ ਕਰਨਾ ਹੈ, ਪੰਜਾਬ ਨੂੰ ਬਰਬਾਦ ਕਿੱਦਾਂ ਕਰਨਾ ਹੈ, ਪੰਜਾਬ ਦਾ ਮਾਹੌਲ ਕਿੱਦਾਂ ਖਰਾਬ ਕਰਨਾ ਹੈ, ਇਹ ਡੱਲੇਵਾਲ ਵਰਗੇ ਔਰ ਲੱਖੇ ਸਿਧਾਣੇ ਵਰਗੇ ਇਹ ਸਾਰੇ ਰਲ ਮਿਲ ਕੇ ਤੇ ਨਾਲ ਹੁਣ ਅੰਮ੍ਰਿਤਪਾਲ ਦੇ ਭਾਪੇ ਨੂੰ ਲਾ ਲਿਆ, ਉਹ ਤਾਂ ਪਹਿਲੇ ਹੀ ਕਮਲਾ ਹੈ। ਤੇ ਜਾਣੀ ਕਿ ਹੁਣ ਰਲ ਮਿਲ ਕੇ ਪੂਰਾ ਜ਼ੋਰ ਲਾਉਣਗੇ ਵੀ ਕਿਵੇਂ ਪੰਜਾਬ ਨੂੰ ਬਰਬਾਦ ਕਰੀਏ, ਪੰਜਾਬ ਦਾ ਮਾਹੌਲ ਖਰਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।